ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਜੀ ਇੱਕ ਨਵੀਂ ਵੀਡੀਓ ਦੇ ਨਾਲ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਇੱਕ ਸਰਵਿਸਮੈਨ ਫੌਜੀ ਵੀਰਾਂ ਦੇ ਲਈ ਬਹੁਤ ਵਧੀਆ ਮੌਕਾ ਆ ਚੁੱਕਿਆ ਜੀ। Army Welfare Placement Organisation ਵੱਲੋਂ ਭਰਤੀ ਆ ਚੁੱਕੀਆਂ ਜੀ, ਜੋ ਕਿ ਅਕਤੂਬਰ ਮਹੀਨੇ ਦੇ ਵਿੱਚ ਭਰਤੀਆਂ ਰਹਿਣ ਵਾਲੀਆਂ ਹਨ। ਇਸ ਦੇ ਲਈ ਜੋ Location ਹੈ, ਆਲ ਇੰਡੀਆ ਰਹਿਣ ਵਾਲੀ ਹੈ ਜੀ ਅਤੇ ਆਲ ਇੰਡੀਆ ਦੇ ਸਰਵਿਸਮੈਨ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਜੀ। ਇਹਦੇ ਵਿੱਚ ਜੋ ਸੈਲਰੀ ਹੈ ਜੀ, 6 ਲੱਖ ਪ੍ਰਤੀ ਸਾਲ ਦੇ ਹਿਸਾਬ ਨਾਲ ਮਿਲਣ ਵਾਲੀ ਹੈ ਜੀ। ਇਹ ਜੋ ਵੈਕੈਂਸੀ ਰਹਿਣ ਵਾਲੀ ਹੈ, ਸਿਰਫ ਸਾਬਕਾ ਫੌਜੀਆਂ ਦੇ ਲਈ ਰਹਿਣ ਵਾਲੀ ਹੈ ਜੀ, ਜੋ ਐਕਸਮੈਨ ਹਨ, ਅਫਸਰ ਸਾਹਿਬਾਨ, ਜੇਸੀਓ ਸਾਹਿਬਾਨ, ਜੋ ਕਿ ਆਪਦਾ ਰੈਂਕ ਦੇ ਵਿੱਚ ਕੋਈ ਵੀ ਰਿਟਾਇਰਮੈਂਟ ਹੋਇਆ ਹਨ ਪੀਬੀਓਆਰ ਦੇ ਲਈ, ਉਹਨਾਂ ਦੇ ਲਈ ਇਹ ਵੈਕੈਂਸੀ ਰਹਿਣ ਵਾਲੀ ਹੈ ਜੀ। ਕਿਹੜੀਆਂ ਕਿਹੜੀਆਂ ਪੋਸਟਾਂ ਰਹਿਣ ਵਾਲੀਆਂ ਹਨ, ਇਹਦੀ ਪੂਰੀ ਜਾਣਕਾਰੀ ਅਸੀਂ ਅੱਗੇ ਵੀਡੀਓ ਵਿੱਚ ਦਿੰਦੇ ਹਾਂ ਜੀ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਅਤੇ ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਦੇ ਆਲ ਦਾ ਬਟਨ ਪ੍ਰੈਸ ਕਰਨਾ ਜੀ, ਤਾਂ ਜੋ ਕੋਈ ਵੀ ਨਵਾਂ ਅਪਡੇਟ ਆਉਂਦਾ ਹੈ, ਉਸ ਦੀ ਸਹੀ ਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਉਸ ਪੋਸਟ ਨੂੰ ਅਪਲਾਈ ਕਰ ਸਕੋ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, Army Welfare Placement Organisation ਵੱਲੋਂ ਅਸਾਮੀ ਮੰਗ ਕੀਤੀ ਜਾਂਦੀ ਹੈ ਜੀ। ਵੈਕੈਂਸੀਆਂ ਹਨ ਜੀ ਇਹਨਾਂ ਦੇ ਲਈ, ਜੋ ਕਿ ਅਕਤੂਬਰ 2025 ਦੇ ਲਈ ਰਹਿਣ ਵਾਲੀਆਂ ਹਨ ਜੀ। AWPO ਵੱਲੋਂ ਇਹਨਾਂ ਅਸਾਮੀਆਂ ਦੀ ਮੰਗ ਕੀਤੀ ਜਾਂਦੀ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਵੈਬਸਾਈਟ www.xarmynaukri.com ਤੇ ਵੀ ਸੰਪਰਕ ਕਰ ਸਕਦੇ ਹੋ ਜੀ। ਹੁਣ ਗੱਲ ਕਰਦੇ ਹਾਂ ਜੀ ਵੈਕੈਂਸੀਆਂ ਦੀ। ਵੈਕੈਂਸੀਆਂ ਸਭ ਤੋਂ ਪਹਿਲਾਂ ਅਫਸਰ ਸਾਹਿਬਾਨ ਦੇ ਲਈ ਰਹਿਣ ਵਾਲੀਆਂ ਹਨ ਜੀ, ਜਿਹਦੇ ਲਈ ਜਿਵੇਂ ਕਿ ਲੀਡਿੰਗ ਫਾਈਨਾਂਸ ਕੰਪਨੀ ਦੇ ਵਿੱਚ ਕਰਨਲ, ਲੈਫਟੀਨੈਂਟ ਕਰਨਲ, ਜਿਹਨੇ ਏਜ 58 ਸਾਲ ਤੱਕ ਮੰਗੀ ਗਈ ਹੈ ਅਤੇ Location ਜੋ ਦਾਦਰ, ਮੁੰਬਈ ਦੇ ਵਿੱਚ ਰਹਿਣ ਵਾਲੀ ਹੈ ਜੀ। ਸੈਲਰੀ ਇਹਦੇ ਵਿੱਚ 50 ਲੱਖ ਰੁਪਇਆ ਪ੍ਰਤੀ ਸਾਲ ਰੁਪਇਆ ਮਿਲੇਗੀ ਅਤੇ ਕੰਟੈਕਟ ਡਿਟੇਲ ਇਹਨਾਂ ਦੀ ਜੀ AWPO Bangalore ਨਾਲ ਸੰਪਰਕ ਕਰ ਸਕਦੇ ਹੋ ਜੀ। ਇਹ ਸੀ ਅਫਸਰ ਸਾਹਿਬਾਨ ਦੇ ਲਈ ਵੱਖ-ਵੱਖ ਨੌਕਰੀਆਂ ਹਨ ਜੀ। ਤੁਸੀਂ ਅੱਗੇ ਵੀਡੀਓ ਪੌਜ਼ ਕਰਕੇ ਜਾਂ ਨੋਟੀਫਿਕੇਸ਼ਨ ਨੂੰ ਡਾਊਨਲੋਡ ਕਰਕੇ ਉੱਥੇ ਜਾ ਕੇ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ।
ਜੋ ਨੋਟੀਫਿਕੇਸ਼ਨ ਹੈ ਜੀ, ਉਹ ਸਾਡੇ WhatsApp channel 'ਤੇ ਹੈ ਜੀ। WhatsApp channel ਦਾ ਲਿੰਕ ਵੀਡੀਓ ਡਿਸਕ੍ਰਿਪਸ਼ਨ ਵਿੱਚ ਹੈ ਜੀ।
ਹੁਣ ਗੱਲ ਕਰਦੇ ਹਾਂ ਜੇਸੀਓ ਸਾਹਿਬਾਨ ਤੇ OR ਦੇ ਲਈ ਕਿਹੜੀਆਂ ਕਿਹੜੀਆਂ ਵੈਕੈਂਸੀਆਂ ਰਹਿਣ ਵਾਲੀਆਂ ਹਨ ਅਤੇ ਕਿਹੜੇ ਕਿਹੜੇ AWPO ਵਿੱਚ ਇਹ ਵੈਕੈਂਸੀਆਂ ਹਾਂਜੀ। ਪਹਿਲੀ ਵੈਕੈਂਸੀ ਦੀ ਗੱਲ ਕਰੀਏ ਤਾਂ ਪਹਿਲੀ ਵੈਕੈਂਸੀ CSO ਦੀ ਰਹਿਣ ਵਾਲੀ ਹੈ ਜੀ, ਜੋ ਕਿ ਚਾਰ ਵੈਕੈਂਸੀਆਂ ਹਨ RVSSN private limited ਦੇ ਵਿੱਚ। PBOR ਦੇ ਲਈ ਵੈਕੈਂਸੀਆਂ ਰਹਿਣ ਵਾਲੀਆਂ ਹਨ ਤੇ ਕੈਂਡੀਡੇਟ ਗ੍ਰੈਜੂਏਸ਼ਨ ਹੋਣਾ ਚਾਹੀਦਾ ਜੀ। ਇਹ ਜੋ Location ਹੈ ਇਹਦੀ ਬਰੇਲੀ ਦੇ ਵਿੱਚ ਰਹਿਣ ਵਾਲੀ ਹੈ ਜੀ, ਹਸਪੀਟਲ ਦੇ ਵਿੱਚ, ਅਤੇ 6 ਲੱਖ ਪ੍ਰਤੀ ਐਨਮ ਦੇ ਹਿਸਾਬ ਨਾਲ ਪੇਮੈਂਟ ਮਿਲਣ ਵਾਲੀ ਹੈ ਜੀ। ਇਹਦੇ ਲਈ ਤੁਸੀਂ AWPO Bangalore ਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ। 08025580759 ਇਹਨਾਂ ਮੋਬਾਈਲ ਨੰਬਰ ਹੈ ਜੀ, ਤੁਸੀਂ ਇਸ ਤੇ ਸੰਪਰਕ ਕਰ ਸਕਦੇ ਹੋ ਜੀ। ਅਗਲੀ ਵੈਕੈਂਸੀ ਦੀ ਗੱਲ ਕਰੀਏ ਤਾਂ ਸਿਕਿਉਰਿਟੀ ਮੈਨੇਜਰ ਦੀਆਂ ਪੰਜ ਵੈਕੈਂਸੀਆਂ ਹਨ ਜੀ, ਵਿਧਾਂਤਾ ਗਰੁੱਪ ਵੱਲੋਂ PBOR ਦੇ ਲਈ ਰਹਿਣ ਵਾਲੀਆਂ ਹਨ ਜੀ। ਇਹਦੇ ਵਿੱਚ ਗੋਆ, ਕਰਵਾਰ ਦੇ ਲਈ ਇਹ ਵੈਕੈਂਸੀਆਂ ਹਨ। 6 ਲੱਖ ਰੁਪਏ ਪ੍ਰਤੀ ਐਨਮ ਦੇ ਹਿਸਾਬ ਨਾਲ ਪੇਮੈਂਟ ਮਿਲਣ ਵਾਲੀ ਹੈ। AWPO Bangalore ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਨੈਕਸਟ ਵੈਕੈਂਸੀ ਗੱਲ ਕਰੀਏ ਤਾਂ Supervisor ਦੀਆਂ ਵੈਕੈਂਸੀਆਂ ਹਨ ਜੀ।
ਇਸ ਦੇ ਵਿੱਚ ਸੈਕਟਰੀ ਅਤੇ ਹਾਊਸਕੀਪਿੰਗ ਦੀਆਂ ਵੈਕੈਂਸੀਆਂ ਰਹਿਣ ਵਾਲੀਆਂ ਹਨ ਜੀ, ਜਿਹਦੇ ਵਿੱਚ OR ਦੀਆਂ ਵੈਕੈਂਸੀਆਂ ਹਨ। 52 ਸਾਲ ਤੱਕ ਏਜ ਮੰਗੀ ਹੈ ਜੀ ਤੇ ਕੈਂਡੀਡੇਟ 10ਵੀਂ ਪਾਸ ਹੋਣਾ ਚਾਹੀਦਾ ਜੀ। ਇਹ ਸੁਲਤਾਨਪੁਰ, ਹੈਦਰਾਬਾਦ ਲਈ ਵੈਕੈਂਸੀਆਂ ਰਹਿਣ ਵਾਲੀਆਂ ਹਨ ਜੀ। ਇਹਦੇ ਵਿੱਚ ਜੋ ਪੇਮੈਂਟ ਹੈ, 5,40,000 ਪ੍ਰਤੀ ਸਾਲ ਦੇ ਹਿਸਾਬ ਨਾਲ ਮਿਲੇਗੀ। AWPO Secunderabad ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਨੈਕਸਟ ਵੈਕੈਂਸੀਆਂ ਟੈਕਨੀਸ਼ੀਅਨ ਦੀਆਂ ਰਹਿਣ ਵਾਲੀਆਂ ਹਨ ਜੀ। ਆਰਮਡ ਫਾਈਟਿੰਗ ਵਹੀਕਲ 10 ਵੈਕੈਂਸੀਆਂ ਹਨ ਜੀ HVF ਅਵਧੀ ਦੇ ਲਈ। ਇਹਦੇ ਵਿੱਚ NCO 50 ਸਾਲ age, auto technician, auto electronic A vehicle ਇਹਦੇ ਵਿੱਚ ਹੋਣਾ ਚਾਹੀਦਾ ਜੀ ਕੈਂਡੀਡੇਟ। ਅਤੇ ਅਵਧੀ ਚੇਨਈ ਦੇ ਲਈ ਇਹ ਵੈਕੈਂਸੀਆਂ ਰਹਿਣ ਵਾਲੀਆਂ ਹਨ। ਇਹਦੇ ਵਿੱਚ 5,04,000 ਪ੍ਰਤੀ ਸਾਲ ਦੇ ਹਿਸਾਬ ਨਾਲ ਪੇਮੈਂਟ ਮਿਲੇਗੀ ਅਤੇ ਇਸ ਦੇ ਲਈ ਤੁਸੀਂ AWPO Chennai ਦੇ ਨਾਲ ਸੰਪਰਕ ਕਰ ਸਕਦੇ ਹੋ ਜੀ। ਇਹ ਜਿਹੜੇ ਮੈਂ AWPO ਅਲੱਗ-ਅਲੱਗ ਹਨ ਜੀ, ਇਹਨਾਂ ਦੇ ਮੋਬਾਈਲ ਨੰਬਰ ਵੀ ਲਿਖੇ ਗਏ ਹਨ। ਵੀਡੀਓ ਨੂੰ ਪੌਜ਼ ਕਰਕੇ ਤੁਸੀਂ ਕੰਟੈਕਟ ਨੰਬਰ ਲੈ ਕੇ ਇਸ ਤੇ ਗੱਲ ਕਰ ਸਕਦੇ ਹੋ ਜੀ। ਨੈਕਸਟ ਪੋਸਟ ਦੀ ਗੱਲ ਕਰੀਏ, ਨੈਕਸਟ ਪੋਸਟ ਰੇਲਵੇ ਗੇਟਮੈਨ ਦੇ ਲਈ ਰਹਿਣ ਵਾਲੀ ਹੈ ਜੀ। 80 ਵੈਕੈਂਸੀਆਂ ਹਨ ਜੀ ਇਹਦੇ ਵਿੱਚ। ਚੈੱਕਮੇਟ ਸਿਕਿਉਰਿਟੀ ਸਰਵਿਸ ਵੱਲੋਂ ਇਹ ਵੈਕੈਂਸੀ ਮੰਗ ਕੀਤੀ ਜਾਂਦੀ ਹੈ। ਇਸ ਦੇ ਲਈ ਉਹ PVOR ਚਾਹੀਦੇ ਹਨ ਜੀ। 54 ਸਾਲ ਤੱਕ ਏਜ ਦੇ, ਮੈਟ੍ਰਿਕ ਪਾਸ ਹੋਣਾ ਚਾਹੀਦਾ ਜੀ ਤੇ 6-1 ਅਤੇ A2 candidate ਹੋ ਸਕਦਾ ਹੈ ਜੀ। ਇਹ ਜੋ ਪੋਸਟਾਂ ਹਨ ਜੀ, ਜਾਮਨਗਰ ਦੇ ਲਈ ਰਹਿਣ ਵਾਲੀਆਂ ਹਨ ਜੀ। ਇਹਦੇ ਲਈ 4,80,000 ਪ੍ਰਤੀ ਸਾਲ ਦੇ ਹਿਸਾਬ ਨਾਲ ਪੇਮੈਂਟ ਮਿਲਣ ਵਾਲੀ ਹੈ ਅਤੇ ਜੋ ਰਹਿਣਾ ਖਾਣਾ ਹੈ, ਉਹ ਫ੍ਰੀ ਹੋਏਗਾ ਜੀ। AWPO Jalandhar ਦੇ ਵਿੱਚ ਤੁਸੀਂ ਸੰਪਰਕ ਕਰ ਸਕਦੇ ਹੋ। ਇਸ ਦੇ ਲਈ AWPO Jalandhar ਦਾ ਨੰਬਰ ਹੈ ਜੀ 0181 2263313। ਇਸ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਨੈਕਸਟ ਪੋਸਟ ਦੀ ਗੱਲ ਕਰੀਏ ਤਾਂ ਗੇਟ ਕੀਪਰ ਲਈ ਵੈਕੈਂਸੀਆਂ ਦੀ ਮੰਗ ਕੀਤੀ ਜਾਂਦੀ ਹੈ। 523 ਵੈਕੈਂਸੀਆਂ ਰਹਿਣ ਵਾਲੀਆਂ ਹਨ ਜੀ ਰੇਲਵੇ ਡਿਵੀਜ਼ਨ ਦੇ ਵੱਲੋਂ। ਇਹ ਵਿੱਚ ਇੱਕ ਸਰਵਿਸਮੈਨ 55 ਸਾਲ ਦੀ ਏਜ ਤੱਕ ਚਾਹੀਦੇ ਹਨ ਤੇ 10ਵੀਂ ਪਾਸ ਤੱਕ ਕੈਂਡੀਡੇਟ ਹੋਣਾ ਚਾਹੀਦਾ ਹੈ। ਇਹਦੇ ਵਿੱਚ ਜੋ Location ਰਹਿਣ ਵਾਲੀ ਹੈ ਜੀ, ਭਾਵਨਗਰ, ਰਾਜਕੋਟ ਦੀਆਂ ਵੈਕੈਂਸੀਆਂ ਹਨ ਜੀ ਇਹ ਤੇ ਅਹਿਮਦਾਬਾਦ ਦੇ ਲਈ ਵੈਕੈਂਸੀਆਂ ਰਹਿਣ ਵਾਲੀਆਂ ਹਨ। ਇਹਦੇ ਵਿੱਚ 4.32 ਲੱਖ ਪ੍ਰਤੀ ਸਾਲ ਦੇ ਹਿਸਾਬ ਨਾਲ ਪੇਮੈਂਟ ਮਿਲੇਗੀ ਤੇ ਇਹਦੇ ਵਿੱਚ ਜੋ ਡਿਊਟੀ ਹੋਊਗੀ, 12 ਘੰਟੇ ਰਹਿਣ ਵਾਲੀ ਹੈ ਜੀ। ਇਹਦੇ ਲਈ ਤੁਸੀਂ AWPO Ahmedabad ਨਾਲ ਸੰਪਰਕ ਕਰ ਸਕਦੇ ਹੋ ਜੀ। ਨੈਕਸਟ ਪੋਸਟ ਦੀ ਗੱਲ ਕਰੀਏ ਤਾਂ ਸਿਕਿਉਰਿਟੀ Supervisor ਦੀਆਂ ਚਾਰ ਵੈਕੈਂਸੀਆਂ ਰਹਿਣ ਵਾਲੀਆਂ ਹਨ ਜੀ। UNO Minda limited ਦੇ ਲਈ PVOR ਦੇ ਲਈ ਵੈਕੈਂਸੀਆਂ ਹਨ ਜੀ। ਇਹ 10ਵੀਂ ਕੀਤੀ ਹੋਣੀ ਚਾਹੀਦੀ ਹੈ ਜਾਂ ਡਿਗਰੀ ਵੀ ਕੀਤੀ ਹੋਣੀ ਚਾਹੀਦੀ ਹੈ ਕੈਂਡੀਡੇਟ ਦੀ, ਫਿਰ ਵੀ ਉਹ ਕੈਂਡੀਡੇਟ ਅਪਲਾਈ ਕਰ ਸਕਦੇ। Pan India ਲਈ ਵੈਕੈਂਸੀਆਂ ਰਹਿਣ ਵਾਲੀਆਂ ਹਨ ਜੀ। ਜੋ Location ਰਹਿਣ ਵਾਲੀ ਹੈ, Pan India ਲਈ ਰਹਿਣ ਵਾਲੀ ਹੈ। 3.60 ਲੱਖ ਪ੍ਰਤੀ ਸਾਲ ਦੇ ਹਿਸਾਬ ਨਾਲ ਪੇਮੈਂਟ ਮਿਲੇਗੀ। AWPO Chennai ਨਾਲ ਤੁਸੀਂ ਇਸ ਦੇ ਲਈ ਸੰਪਰਕ ਕਰ ਸਕਦੇ ਹੋ ਜੀ। ਨੈਕਸਟ ਪੋਸਟ ਦੀ ਗੱਲ ਕਰੀਏ ਤਾਂ ਐਡਮਿਨ ਇੰਚਾਰਜ ਲਈ ਦੋ ਵੈਕੈਂਸੀਆਂ ਹਨ ਜੀ। ਪਰਮ ਫਾਊਂਡੇਸ਼ਨ ਦੇ ਲਈ ਐਕਸ ਸਰਵਿਸਮੈਨ ਚਾਹੀਦੇ ਨੇ, 54 ਸਾਲ ਦੀ ਏਜ ਤੱਕ, ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਜੀ, ਕੰਪਿਊਟਰ ਦੀ ਨੌਲੇਜ ਹੋਣੀ ਚਾਹੀਦੀ ਹੈ। ਇਹ ਬੜਵਾਨੀ, ਅਲੀਰਾਜਪੁਰ ਦੇ ਲਈ ਵੈਕੈਂਸੀਆਂ ਰਹਿਣ ਵਾਲੀਆਂ ਹਨ ਜੀ। ਇਹ ਵਿੱਚ ਜੋ ਪੇਮੈਂਟ ਹੈ, 3,60,000 ਪ੍ਰਤੀ ਸਾਲ ਦੇ ਹਿਸਾਬ ਨਾਲ ਪੇਮੈਂਟ ਮਿਲੇਗੀ, ਪਲੱਸ PF ਹੋਵੇਗਾ। AWPO Bhopal ਦੇ ਲਈ ਇਸ ਨਾਲ ਸੰਪਰਕ ਕਰ ਸਕਦੇ ਹੋ ਜੀ।
ਨੈਕਸਟ ਪੋਸਟ ਦੀ ਗੱਲ ਕਰੀਏ ਤਾਂ ਡਰਾਈਵਰ ਇਲੈਕਟ੍ਰਿਕ ਬੱਸ ਦੇ ਲਈ 500 ਵੈਕੈਂਸੀ ਮੰਗ ਕੀਤੀ ਜਾਂਦੀ ਹੈ ਜੀ ਟਰੈਵਲ ਟਾਈਮ ਕੰਪਨੀ ਦੇ ਵੱਲੋਂ। ਇਹ 'ਚ PBOR ਚਾਹੀਦੇ ਹਨ ਜੀ 58 ਸਾਲ ਦੀ ਏਜ ਤੱਕ। Driver with heavy vehicle licence ਹੋਣਾ ਚਾਹੀਦਾ ਕੈਂਡੀਡੇਟ ਕੋਲੇ। ਚੇਨਈ ਦੇ ਲਈ ਇਹ ਲੋਕੇਸ਼ਨ ਰਹਿਣ ਵਾਲੀ ਹੈ ਤੇ 3,48,000 ਪ੍ਰਤੀ ਸਾਲ ਦੇ ਹਿਸਾਬ ਨਾਲ ਪੇਮੈਂਟ ਮਿਲੇਗੀ, ਪਲੱਸ PF ਤੇ ਬੋਨਸ ਮਿਲੇਗਾ ਜੀ। ਇਸ ਦੇ ਲਈ ਤੁਸੀਂ AWPO Chennai ਦੇ ਨਾਲ ਸੰਪਰਕ ਕਰ ਸਕਦੇ ਹੋ। ਨੈਕਸਟ ਪੋਸਟ ਦੀ ਗੱਲ ਕਰੀਏ ਤਾਂ ਜਨਰਲ ਐਡਮਿਨ ਐਂਡ ਸੁਪਰਵਿਜ਼ਨ ਦੀ ਪੋਸਟਾਂ ਪੰਜ ਹਨ ਜੀ। ਆਰਟ ਐਂਡ ਗਲਾਸ ਕੰਪਨੀ ਦੇ ਵੱਲੋਂ ਇਹ JCO ਦੀ ਮੰਗ ਕੀਤੀ ਜਾਂਦੀ ਹੈ। ਕਾਲਾ ਅੰਬ, ਹਿਮਾਚਲ ਪ੍ਰਦੇਸ਼ ਲਈ ਇਹ ਪੋਸਟਾਂ ਰਹਿਣ ਵਾਲੀਆਂ ਹਨ ਜੀ। 3,48,000 ਪ੍ਰਤੀ ਸਾਲ ਦੇ ਹਿਸਾਬ ਨਾਲ ਪੇਮੈਂਟ ਮਿਲੇਗੀ। AWPO Chandigarh ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਸਿਕਿਉਰਿਟੀ ਗਾਰਡ ਦੀਆਂ 28 ਵੈਕੈਂਸੀਆਂ ਰਹਿਣ ਵਾਲੀਆਂ ਹਨ। OMAP management service ਵੱਲੋਂ ਐਕਸ ਸਰਵਿਸਮੈਨ ਦੀ ਮੰਗ ਕੀਤੀ ਜਾਂਦੀ, 52 ਸਾਲ ਤੱਕ ਏਜ ਹੋਣੀ ਚਾਹੀਦੀ ਕੈਂਡੀਡੇਟ ਦੀ ਤੇ ਟੈਲੀਕਾਮ ਪੂਨੇ ਦੇ ਲਈ ਵੈਕੈਂਸੀਆਂ ਰਹਿਣ ਵਾਲੀਆਂ ਹਨ ਜੀ। 3.36 ਲੱਖ ਦੇ ਹਿਸਾਬ ਨਾਲ ਪੇਮੈਂਟ ਮਿਲੇਗੀ ਪ੍ਰਤੀ ਸਾਲ ਤੇ AWPO Pune ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਨੈਕਸਟ ਪੋਸਟ ਅਸਿਸਟੈਂਟ ਮੈਨੇਜਰ ਦੀਆਂ ਚਾਰ ਵੈਕੈਂਸੀਆਂ ਹਨ ਜੀ, ਸਟੇਸ਼ਨ ਹੈੱਡਕੁਆਟਰ ਕੋਚੀ ਦੇ ਲਈ। ਇਹਦੇ ਲਈ ਸੂਬੇਦਾਰ ਮੇਜਰ, ਸੂਬੇਦਾਰ 59 ਸਾਲ ਏਜ ਤੱਕ ਚੱਲ ਸਕਦੇ ਹਨ ਜੀ ਤੇ ਕੰਪਿਊਟਰ ਦੀ ਨੌਲੇਜ ਹੋਣੀ ਚਾਹੀਦੀ ਹੈ। ਕੇਰਲਾ ਦੇ ਵਿੱਚ ਇਹ ਵੈਕੈਂਸੀ ਰਹਿਣ ਵਾਲੀ ਹੈ। ਇਹ ਵਿੱਚ 3.33 ਲੱਖ ਪ੍ਰਤੀ ਸਾਲ ਦੇ ਹਿਸਾਬ ਨਾਲ ਪੇਮੈਂਟ ਮਿਲੇਗੀ ਜੀ ਅਤੇ AWPO Trivandrum ਦੇ ਲਈ ਤੁਸੀਂ ਇਸ ਦੇ ਲਈ ਸੰਪਰਕ ਕਰ ਸਕਦੇ ਹੋ। ਨੈਕਸਟ ਪੋਸਟ ਦੀ ਗੱਲ ਕਰੀਏ ਤਾਂ ਕਲਰਕ ਦੇ ਲਈ ਪੋਸਟਾਂ ਹਾਂਜੀ, ਇਹ 25 ਵੈਕੈਂਸੀ ਮੰਗ ਕੀਤੀ ਜਾਂਦੀ ਹੈ। ਹੈੱਡਕੁਆਟਰ ਵੈਸਟਰਨ ਕਮਾਂਡ ਦੇ ਵਿੱਚ JCO, NCO clerk trade ਹੋਣੇ ਚਾਹੀਦੇ ਹਨ। ਇਹਦੇ ਲਈ ਜੋ ਲੋਕੇਸ਼ਨ ਰਹਿਣ ਵਾਲੀ ਹੈ, ਜੋ ਚੰਡੀ ਮੰਦਰ ਕੈਂਟ ਦੇ ਵਿੱਚ ਰਹਿਣ ਵਾਲੀ ਹੈ ਤੇ 3 ਲੱਖ ਰੁਪਇਆ, 3 ਲੱਖ ਪ੍ਰਤੀ ਸਾਲ ਦੇ ਹਿਸਾਬ ਨਾਲ ਪੇਮੈਂਟ ਮਿਲੇਗੀ। AWPO Chandigarh ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। AWPO Chandigarh number ਹੈ ਜੀ 0172 25 99 495, 01722589495। ਇਸ ਤੇ ਤੁਸੀਂ ਵਧੇਰੇ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ ਜੀ। ਬਹੁਤ ਵਧੀਆ ਵੈਕੈਂਸੀ ਹਨ ਜੀ। ਜਿਹੜੇ ਕੈਂਡੀਡੇਟ ਇਹਨਾਂ ਨੂੰ ਅਪਲਾਈ ਕਰਨਾ ਚਾਹੁੰਦੇ ਹਨ ਤਾਂ ਇਹਨਾਂ ਨੰਬਰਾਂ ਤੇ ਗੱਲ ਕਰਕੇ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਾ ਸਕਦੇ ਹੋ। ਜੇਕਰ ਕਿਸੇ ਵੀਰ ਦੀ ਪਹਿਲਾਂ ਰਜਿਸਟ੍ਰੇਸ਼ਨ ਹੋ ਚੁੱਕੀ ਹੈ ਤਾਂ ਤੁਸੀਂ ਆਪਣਾ ਨਾਮ, ਨੰਬਰ ਦੱਸ ਕੇ ਉਸ ਤੇ ਗੱਲ ਕਰ ਸਕਦੇ ਹੋ ਜੀ। ਦੋਸਤੋ, ਵਧੇਰੇ ਵੈਕੈਂਸੀਆਂ ਦੀ ਜਾਣਕਾਰੀ ਦੇ ਲਈ ਤੁਸੀਂ ਇਹਨਾਂ ਦੀ ਜੋ ਵੈਬਸਾਈਟ ਹੈ AWPO ਦੀ, ਉਸ ਤੇ ਸੰਪਰਕ ਕਰ ਸਕਦੇ ਹੋ ਜੀ। ਵੈਬਸਾਈਟ ਦਾ ਨਾਮ ਹੈ ਜੀ www.xarmynaukri.com ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਦੋਸਤੋ, ਜੇਕਰ ਤੁਹਾਨੂੰ ਕੋਈ ਕੁਐਰੀ ਹੁੰਦੀ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ ਜੀ, ਤੁਹਾਡੀ ਪੂਰੀ ਸਹਾਇਤਾ ਕੀਤੀ ਜਾਵੇਗੀ। ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਅਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਜੀ। ਦੋਸਤੋ, ਜੇਕਰ ਤੁਹਾਡਾ ਕੋਈ ਵੀ ਜਾਣਕਾਰ ਐਕਸ ਸਰਵਿਸਮੈਨ ਹੈ ਤਾਂ ਉਹਦੇ ਤੱਕ ਇਹ ਜਾਣਕਾਰੀ ਜ਼ਰੂਰ ਸ਼ੇਅਰ ਕਰ ਦੇਣੀ, ਤਾਂ ਜੋ ਜ਼ਰੂਰਤਮੰਦ ਕੈਂਡੀਡੇਟ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਉਹ ਨੌਕਰੀ ਲੱਗ ਸਕੇ। ਦੋਸਤੋ, ਅਸੀਂ ਆਪਣੇ ਇਸ ਚੈਨਲ ਤੇ ਜੌਬ ਰਿਲੇਟਡ ਵੀਡੀਓ ਦੀ ਜਾਣਕਾਰੀ ਦਿੰਦੇ ਰਹਿੰਦੇ ਹਾਂ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।